ਹਾਂਜੀ ਦੋਸਤੋ, ਸੰਘਰਸ਼ ਵਿੱਚ ਕਈ ਸਿੰਘ ਅਜਿਹੇ ਹੋਏ ਨੇ ਜਿਨ੍ਹਾਂ ਨੇ ਕਾਰਨਾਮੇ ਬਹੁਤ ਵੱਡੇ ਵੱਡੇ ਕੀਤੇ। ਉਹਨਾਂ ਦਾ ਬਹੁਤ ਉੱਚਾ ਜੀਵਨ ਸੀ, ਪਰ ਉਹਨਾਂ ਦੀ ਗੱਲਬਾਤ ਕਦੇ ਵੀ ਸਾਹਮਣੇ ਨਹੀਂ ਆ ਸਕੀ ਤੇ ਨਾ ਹੀ ਆਮ ਲੋਕ, ਆਮ ਸੰਗਤ ਉਹਨਾਂ ਨੂੰ ਕਦੇ ਜਾਣਦੀ ਹੈ ਤੇ ਕਦੇ ਨਾ ਕਦੇ ਉਹਨਾਂ ਬਾਰੇ ਕਦੇ ਪੜ੍ਹਿਆ ਸੀ। ਸੋ ਅੱਜ ਅਜਿਹੇ ਸਿੰਘ ਜਿਨ੍ਹਾਂ ਦਾ ਨਾਮ ਬਾਬਾ ਦਲਵਿੰਦਰ ਸਿੰਘ ਸੀ, ਉਹਨਾਂ ਨੇ ਸੰਘਰਸ਼ ਵਿੱਚ ਕੀ ਕੀ ਕਾਰਨਾਮੇ ਕੀਤੇ, ਕਿਹੜੇ-ਕਿਹੜੇ ਐਕਸ਼ਨ ਕੀਤੇ ਤੇ ਉਹਨਾਂ ਦਾ ਜੀਵਨ ਕਿਹੋ ਜਿਹਾ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ ਜੀ। ਇਹ ਸਾਰੀ ਜਾਣਕਾਰੀ ਦਲਜੀਤ ਸਿੰਘ ਬਿੱਟੂ ਜੀ ਦੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਦਰਜ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਬਾਬਾ ਦਲਵਿੰਦਰ ਸਿੰਘ ਨੂੰ ਇਹਨਾਂ ਦੀ ਰੂਹਾਨੀ ਅਜ਼ਮਤ ਕਰਕੇ ਸਾਰੇ ਬਾਬਾ ਜੀ ਬਾਬਾ ਜੀ ਕਹਿੰਦੇ ਸਨ। ਬਹੁਤ ਘੱਟ ਬੋਲਣਾ ਤੇ ਸਦਾ ਸਿਮਰਨ ਵਿੱਚ ਮੁਗਧ ਰਹਿਣ ਕਰਕੇ ਬਾਬਾ ਚੁੱਪ ਵੀ ਕਿਹਾ ਜਾਂਦਾ ਸੀ ਇਹਨਾਂ ਨੂੰ। ਉਹਨਾਂ ਦਾ ਪਿੰਡ ਗੁਰਦਾਸਪੁਰ ਵਿੱਚ ਹੈ ਤੇ ਸਿਪਾਹੀ ਭਰਤੀ ਹੋ ਕੇ ਪੀਏਪੀ ਜਲੰਧਰ ਵਿੱਚ ਤੈਨਾਤ ਸਨ ਇਹ। ਜਨਰਲ ਲਾਭ ਸਿੰਘ ਦੀ ਸ਼ਹਾਦਤ ਤੋਂ ਮਗਰੋਂ ਜਦੋਂ ਕਿਸੇ ਬੰਦੇ ਦੀ ਲਾਭ ਸਿੰਘ ਦੀ ਥਾਂ ਚੋਣ ਕਰਨੀ ਬਹੁਤ ਮੁਸ਼ਕਲ ਸੀ, ਉਸ ਵਕਤ ਸਾਰਿਆਂ ਦੀ ਨਿਰਵਿਵਾਦਿਤ ਤੇ ਸਾਂਝੀ ਚੋਣ ਬਾਬਾ ਜੀ ਸਨ। ਇਹ ਚੋਣ ਇਹਨਾਂ ਦੇ ਸਰਬ ਸਾਂਝੇ ਫਕੀਰਾਨਾ ਤਬੀਅਤ, ਆਪਾ ਮਿਟਾਉਣ ਦਾ ਚਾਅ, ਨਾਮ ਦੀ ਕਮਾਈ ਅਤੇ ਬਹੁਤ ਹੀ ਨਿਮਰ ਤੇ ਮਿੱਠੇ ਸੁਭਾਅ ਕਰਕੇ ਹੋਈ ਸੀ। ਇਹ ਹਾਲਤ ਬਸ ਕੁਝ ਵੀ ਨਹੀਂ ਰਹੀ। ਇਹ ਆਪਾ ਮਿਟਾਉਣ ਤੇ ਆਪਾ ਵਾਰਨ ਦੀ ਮੂਰਤ ਸੀ ਤੇ ਇਹਨਾਂ ਦੀ ਸਦਾ ਹੀ ਇਹ ਕੋਸ਼ਿਸ਼ ਰਹਿੰਦੀ ਸੀ ਕਿ ਕਿਤੇ ਇਹਨਾਂ ਦਾ ਨਾਂ ਅੱਗੇ ਨਾ ਆ ਜਾਵੇ। ਇਸ ਦੇ ਬਾਵਜੂਦ ਵੀ ਸਾਰੇ ਸਿੰਘਾਂ ਨੇ ਇਹਨਾਂ ਨੂੰ ਕਮਾਂਡੋ ਫੋਰਸ ਦਾ ਜਨਰਲ ਥਾਪਿਆ ਤੇ ਇਹ ਖੁੱਲ੍ਹ ਦਿੱਤੀ ਕਿ ਤੁਸੀਂ ਕੁਝ ਵੀ ਨਹੀਂ ਕਰਨਾ, ਕਿਸੇ ਬੈਠਕ ਵਿੱਚ ਨਹੀਂ ਜਾਣਾ, ਪਹਿਲਾਂ ਵਰਗਾ ਹੀ ਜੀਵਨ ਜੀਵੋ, ਪਰ ਜਥੇਬੰਦੀ ਦੇ ਚੋਣਵੇਂ ਸਿੰਘਾਂ ਦੇ ਨਾਲ ਸੰਪਰਕ ਵਿੱਚ ਰਹਿਣਾ ਤੇ ਉਹਨਾਂ ਨੂੰ ਸਲਾਹ ਦੇਣੀ ਹੈ ਤੁਸੀਂ। ਇਹ ਚੋਣਵੇਂ ਸਿੰਘ ਕੰਵਰਜੀਤ ਸਿੰਘ ਸੁਲਤਾਨਵਿੰਡ, ਨਿਰਮਲ ਸਿੰਘ ਮੀਆਂਵਿੰਡ, ਪਰਮਜੀਤ ਸਿੰਘ ਪੰਜਵੜ ਆਦਿ ਸਨ। ਡੀਜੀਪੀ ਰਪੈਰੋ ਤੇ ਹਮਲੇ ਵਿੱਚ ਵੀ ਇਹ ਸ਼ਾਮਲ ਸਨ। ਇਹਨਾਂ ਨੂੰ ਜੋ ਸੇਵਾ ਲਾਈ ਗਈ ਇਹਨਾਂ ਨੇ ਉਹ ਨਿਭਾਈ, ਪਰ ਬਾਅਦ ਵਿੱਚ ਇਹਨਾਂ ਦਾ ਕਹਿਣਾ ਸੀ ਵੀ ਕਿ ਇਹ ਕੰਮ ਇਸ ਕਰਕੇ ਸਿਰੇ ਨਹੀਂ ਚੜ੍ਹਿਆ ਕਿਉਂਕਿ ਸਾਡੇ ਵਿੱਚ ਮੈਂ ਦਾ ਅੰਸ਼ ਸੀ ਕਿ ਇਹ ਕੰਮ ਅਸੀਂ ਕਰਨਾ ਹੈ। ਇਹ ਹਮਲੇ ਤੋਂ ਬਾਅਦ ਇਹ ਸਿੰਘ ਜੰਗੀ ਹੋ ਗਏ ਅਤੇ ਕਮਾਂਡੋ ਫੋਰਸ ਤੇ ਪੰਥਕ ਕਮੇਟੀ ਦੇ ਸਿੰਘਾਂ ਦੇ ਨਾਲ ਮੈਦਾਨ ਵਿੱਚ ਰਹੇ। ਆਮ ਤੌਰ ਤੇ ਚੋਲੇ ਤੇ ਦਮਾਲੇ ਵਿੱਚ ਹੀ ਰਹਿੰਦੇ ਸਨ ਇਹ। ਸ਼ੁਰੂ ਤੋਂ ਹੀ ਬਾਬਾ ਜੀ ਸਿਮਰਨ ਵਾਲੀ ਰੂਹ ਸੀ ਅਤੇ ਜੰਗੀ ਹੋਣ ਤੋਂ ਬਾਅਦ ਸਿਮਰਨ ਦੀ ਕਮਾਈ ਹੋਰ ਵੀ ਵੱਧ ਗਈ ਇਹਨਾਂ ਦੀ। ਕੋਈ ਪੰਜ ਫੁੱਟ ਅੱਠ ਇੰਚ ਕੱਦ ਦੇ ਪਤਲੇ ਸਰੀਰ ਤੇ ਤਿੱਖੇ ਨੈਣ ਨਕਸ਼ ਬੰਦੇ ਨੂੰ ਮੋਹ ਲੈਣ ਵਾਲੀਆਂ ਨਜ਼ਰਾਂ ਸਨ ਇਹਨਾਂ ਦੀਆਂ। ਇਹਨਾਂ ਨੂੰ ਨਿਤਨੇਮ, ਗੁਰੂ ਗ੍ਰੰਥ ਸਾਹਿਬ ਦਾ ਪਾਠ ਤੇ ਸਿਮਰਨ, ਇਹਦੇ ਨਾਲ ਹੀ ਪਿਆਰ ਸੀ ਬਸ। ਹੋਰ ਕਿਸੇ ਵੀ ਚੀਜ਼ ਜਿਵੇਂ ਖਾਣਾ ਪੀਣਾ, ਪਹਿਨਣਾ, ਸੋਭਾ, ਕੰਮਾਂ ਬਾਰੇ, ਜਥੇਬੰਦੀ ਦੇ ਨਾਂ ਬਾਰੇ, ਖਬਰਾਂ ਬਾਰੇ ਕਿਸੇ ਵੀ ਪਦਾਰਥ ਨਾਲ ਕੋਈ ਲਗਾਅ ਨਹੀਂ ਸੀਗਾ। ਮੈਂ ਇਹਨਾਂ ਨੂੰ ਕਈ ਵਾਰ ਮਿਲਿਆ ਸੀ, ਮਿਲੇ ਹੀ ਪਤਾ ਲੱਗਦਾ ਸੀ ਕਿ ਇਹਨਾਂ ਤੇ ਗੁਰੂ ਦੀ ਬਹੁਤ ਮਿਹਰ ਹੈ। ਉਹਨਾਂ ਕੋਲ ਬੈਠਿਆਂ ਸਕੂਨ ਮਿਲਦਾ ਸੀਗਾ। ਚਿਹਰੇ ਤੇ ਸਦਾ ਲਿਸ਼ਕਦੀ ਭਾ ਹੁੰਦੀ ਸੀ। ਇਸ ਸਮੇਂ ਬਾਬਾ ਜੀ ਦੀ ਉਮਰ ਕਰੀਬ ਪੱਚੀ ਕੁ ਸਾਲ ਸੀ। ਬੜੀ ਮੁਸ਼ਕਲ ਨਾਲ ਜਦੋਂ ਕਦੋਂ ਬੋਲਣਾ ਤਾਂ ਜਿਵੇਂ ਨਿਮਰਤਾ ਦਾ ਦਰਿਆ ਹੀ ਵਗ ਪੈਂਦਾ ਸੀ।
ਇੱਕ ਵਾਰ ਮੈਂ ਪੁੱਛਿਆ ਕਿ ਤੁਸੀਂ ਕਦੇ ਅੱਖਾਂ ਉੱਪਰ ਵੀ ਚੁੱਕ ਲਿਆ ਕਰੋ, ਤਾਂ ਉਹਨਾਂ ਨੇ ਬੜੇ ਕਿਸੇ ਡੂੰਘੇ ਭਾਵ ਵਿੱਚ ਕਿਹਾ ਕਿ ਦਲਜੀਤ ਸਿਆਂ ਐਵੇਂ ਹੀ ਠੀਕ ਹੈ, ਉੱਪਰ ਚੁੱਕੀਆਂ ਨਹੀਂ ਜਾਂਦੀਆਂ। ਰਬੈਰੋ ਤੇ ਹਮਲੇ ਤੋਂ ਬਾਅਦ ਸ਼ਾਇਦ ਕੁਝ ਕੰਮ ਕੀਤੇ, ਪਰ ਉਹਨਾਂ ਦੀ ਅਵਸਥਾ ਦੇਖ ਕੇ ਜਥੇਬੰਦੀ ਨੇ ਉਹਨਾਂ ਨੂੰ ਹਮਲਿਆਂ ਤੋਂ ਪਰੇ ਰੱਖਿਆ। ਉਹ ਸਦਾ ਹੀ ਕਹਿੰਦੇ ਸੀ ਕਿ ਮੈਨੂੰ ਕਿਤੇ ਸਿਰ ਦੇਣ ਵਾਲੀ ਥਾਂ ਤੇ ਲੈ ਕੇ ਜਾਵੋ। ਉਹਨਾਂ ਦਾ ਆਪ ਕਿਸੇ ਹਮਲੇ ਬਾਰੇ ਸੋਚਣ ਜਾਂ ਤਰਕੀਬ ਬਣਾਉਣ ਦਾ ਸੁਭਾਅ ਨਹੀਂ ਸੀਗਾ, ਪਰ ਗੁਰੂ ਦੇ ਭਾਣੇ ਤੇ ਇੰਨਾ ਯਕੀਨ ਸੀ ਵੀ ਕਿਸੇ ਹਮਲੇ ਵੇਲੇ ਜਾਂ ਮੁਕਾਬਲੇ ਜਾਂ ਹੋਰ ਕਿਸੇ ਖਤਰੇ ਸਮੇਂ ਉਹਨਾਂ ਦੇ ਸੁਭਾਅ ਵਿੱਚ ਕੋਈ ਫਰਕ ਨਹੀਂ ਸੀ ਪੈਂਦਾ। ਉਹ ਉਸੇ ਤਰ੍ਹਾਂ ਚੁੱਪ, ਗੰਭੀਰ, ਨਿਮਰ ਤੇ ਸਹਿਜ ਦਾ ਦਰਿਆ ਹੀ ਸਨ। ਇੱਕ ਵਾਰ ਹੁਸ਼ਿਆਰਪੁਰ ਵਿੱਚ Punjab ਦੇ ਵਿੱਤ ਮੰਤਰੀ ਕੇਵਲ ਕ੍ਰਿਸ਼ਨ ਤੇ ਹਮਲਾ ਕਰਨ ਗਏ ਇਹ। ਅੱਗੋਂ ਉਸ ਨਾਲ ਰਾਖੀ ਵਾਲੇ ਬੰਦੇ ਵੀ ਸਨ। ਮੈਨੂੰ ਨਾਲ ਵਾਲੇ ਸਿੰਘ ਨੇ ਦੱਸਿਆ ਕਿ ਬਾਬਾ ਜੀ ਨੇ ਸਿਪਾਹੀ ਨੂੰ ਜੋ ਜ਼ਖਮੀ ਤੇ ਹਥਿਆਰਬੰਦ ਸੀ ਉਸ ਨੂੰ ਮਾਰਿਆ ਨਹੀਂ। ਉਦੋਂ ਉਹਨਾਂ ਤੋਂ ਆ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਵੀ ਉਹ ਦਇਆ ਦਾ ਹੱਕਦਾਰ ਸੀ ਤੇ ਸਾਡਾ ਕੋਈ ਨੁਕਸਾਨ ਨਹੀਂ ਸੀ ਕਰਨਾ ਚਾਹੁੰਦਾ। ਇਸ ਕਰਕੇ ਜਿਵੇਂ ਮੇਰੇ ਮਨ ਨੂੰ ਪੁੱਗਿਆ ਮੈਂ ਗੋਲੀ ਨਹੀਂ ਚਲਾਈ। ਜਥੇਬੰਦੀ ਦੇ ਸਿੰਘਾਂ ਵਿੱਚ ਬਾਬਾ ਜੀ ਦੀ ਬੜੀ ਮੰਗ ਰਹਿੰਦੀ ਸੀ, ਹਮਲੇ ਵਾਸਤੇ ਵੀ ਅਤੇ ਸੰਗਤ ਵਾਸਤੇ ਵੀ। ਜਿੱਥੇ ਵੀ ਉਹ ਜਾਂਦੇ ਉੱਥੇ ਅਖੰਡ ਪਾਠ ਸ਼ੁਰੂ ਕਰ ਦਿੰਦੇ ਤੇ ਸਿੰਘਾਂ ਨੂੰ ਨਾਮ ਜਪਾਉਣ, ਤੜਕੇ ਉਠਾਉਣ ਤੇ ਉਹਨਾਂ ਦੇ ਲੰਗਰ ਪਾਣੀ ਦੀ ਸੇਵਾ ਕਰਨੀ, ਉਹਨਾਂ ਨੂੰ ਜਾ ਕੇ ਲਿਆਉਣਾ ਹੀ ਪੈਂਦਾ ਸੀ, ਕੋਈ ਛੱਡਦਾ ਨਹੀਂ ਸੀਗਾ ਉਹਨਾਂ ਨੂੰ। ਇੱਕ ਵਾਰ ਮੈਂ ਮੋਹਾਲੀ ਚਰਨਜੀਤ ਸਿੰਘ ਤਲਵੰਡੀ ਦੀ ਠਾਹਰ ਤੇ ਆਇਆ। ਇੱਥੇ ਇਹਨਾਂ ਨੇ ਸੱਤ ਫੇਜ਼ ਵਿੱਚ ਮਕਾਨ ਲਿਆ ਹੋਇਆ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਦਰ ਪ੍ਰਕਾਸ਼ ਸਨ। ਉਸ ਵਕਤ ਉੱਥੇ ਚਰਨਜੀਤ ਸਿੰਘ, ਧੰਨਾ ਸਿੰਘ ਹੌਲਦਾਰ, ਬਾਬਾ ਅਜੀਤ ਸਿੰਘ ਥਾਣੇਦਾਰ, ਅਵਤਾਰ ਸਿੰਘ ਦਾਊਮਾਜਰਾ, ਬਾਬਾ ਬਲਵਿੰਦਰ ਸਿੰਘ, ਗੁਰਦੇਵ ਸਿੰਘ ਉਸਮਾਨ ਵਾਲਾ, ਹਰਪਾਲ ਸਿੰਘ, ਹਰਜਿੰਦਰ ਸਿੰਘ ਜਿੰਦਾ ਸਨ। ਇੱਥੇ ਇਹਨਾਂ ਸਿੰਘਾਂ ਨੇ ਹਰਜਿੰਦਰ ਸਿੰਘ ਜਿੰਦੇ ਨੂੰ ਛੱਡ ਕੇ ਬਾਕੀਆਂ ਨੇ ਨੇਮ ਰੱਖਿਆ ਹੋਇਆ ਸੀ। ਸਾਰੇ ਬਹੁਤ ਘੱਟ ਸੌਂਦੇ ਸੀ ਤੇ ਸਾਰਾ ਦਿਨ ਪਾਠ ਸਿਮਰਨ ਕਰਨਾ, ਬਹੁਤ ਘੱਟ ਖਾਣਾ ਤੇ ਨਾਲ ਕਸਰਤ ਕਰਨੀ। ਬਾਬਾ ਜੀ ਤਾਂ ਬਹੁਤ ਥੋੜ੍ਹਾ ਖਾਂਦੇ ਤੇ ਸੌਂਦੇ ਸਨ। ਮੈਂ ਉਹਨਾਂ ਨੂੰ ਕਦੇ ਵੀ ਉਨੀਂਦਰੇ ਨਹੀਂ ਦੇਖਿਆ ਸੀ। ਉਹ ਉਸ ਤਰ੍ਹਾਂ ਘੰਟਿਆਂ ਬੱਧੀ ਬੈਠੇ ਜਾਂ ਖੜ੍ਹੇ ਰਹਿੰਦੇ ਸਨ। ਕਈ ਵਾਰ ਰਾਤ ਨੂੰ ਔਲੂ ਵਿੱਚ ਕਈ ਘੰਟੇ ਖੜ੍ਹੇ ਰਹਿਣਾ ਜਾਂ ਇੱਕੋ ਹੀ ਥਾਂ ਤੇ ਘੰਟਿਆਂ ਬੱਧੀ ਬੈਠੇ ਜਾਂ ਖੜ੍ਹੇ ਰਹਿਣਾ। ਉਸ ਦਿਨ ਰਾਤ ਨੂੰ ਦੋ ਕੁ ਵਜੇ ਮੈਂ ਬਾਹਰ ਪਿਸ਼ਾਬ ਕਰਨ ਗਿਆ ਤਾਂ ਦੇਖਿਆ ਕਿ ਬਾਬਾ ਜੀ ਹਨੇਰੇ ਵਿੱਚ ਵਿਹੜੇ ਵਿੱਚ ਬੰਦੂਕ ਲੈ ਕੇ ਇੰਜ ਬੈਠੇ ਸੀ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਕੋਈ ਬੈਠਾ ਹੈ। ਰਾਤ ਨੂੰ ਪਹਿਰਾ ਦੇਣਾ ਤੇ ਨਾਮ ਸਿਮਰਨ ਕਰਨਾ ਇਹ ਉਹਨਾਂ ਦਾ ਮਨਪਸੰਦ ਕੰਮ ਸੀ। ਮੈਂ ਉਹਨਾਂ ਕੋਲ ਚਲਿਆ ਗਿਆ ਤੇ ਦੇਖਿਆ ਕਿ ਚੌਂਕੜੀ ਮਾਰ ਕੇ ਸਿੱਧੇ ਬੈਠੇ ਸਨ ਉਹ। ਮੈਂ ਕੋਲ ਬੈਠ ਗਿਆ ਤੇ ਦੇਖਿਆ ਵੀ ਉਹਨਾਂ ਦੇ ਸਰੀਰ ਤੇ ਬਹੁਤ ਮੱਛਰ ਬੈਠੇ ਸਨ। ਮੈਂ ਮੱਛਰਾਂ ਨੂੰ ਪਰਨੇ ਨਾਲ ਉਠਾ ਦਿੱਤਾ ਤੇ ਕੁਝ ਸਮਾਂ ਉੱਥੇ ਹੀ ਬੈਠਾ ਰਿਹਾ ਅਤੇ ਕੁਝ ਸਮਾਂ ਬੈਠ ਕੇ ਸਿਮਰਨ ਦੀ ਕੋਸ਼ਿਸ਼ ਕੀਤੀ ਮੈਂ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਜਾਓ ਤੁਸੀਂ ਆਰਾਮ ਕਰੋ, ਸਵੇਰੇ ਸਫ਼ਰ ਤੇ ਜਾਣਾ ਹੈ। ਅਗਲੇ ਦਿਨ ਅਵਤਾਰ ਸਿੰਘ ਨੇ ਮੱਛਰਾਂ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਹੱਸ ਕੇ ਗੱਲ ਟਾਲ ਦਿੱਤੀ ਕਿ ਇਹ ਕੁਝ ਨਹੀਂ ਕਹਿੰਦੇ। ਐਸੇ ਤਰ੍ਹਾਂ ਉਹ ਵੱਖ-ਵੱਖ ਜਥਿਆਂ ਕੋਲ ਰਹਿੰਦੇ ਸੀ ਕਿ ਸਿੰਘ ਉਹਨਾਂ ਦੀ ਸੰਗਤ ਕਰਕੇ ਖੁਸ਼ ਹੁੰਦੇ ਸਨ ਤੇ ਬਾਣੀ ਨਾਲ ਜੁੜਦੇ ਸਨ। ਬਾਬਾ ਜੀ ਨੂੰ ਕਮਾਂਡੋ ਫੋਰਸ ਦਾ ਮੁਖੀ ਬਣਾਉਣ ਤੋਂ ਛੇਤੀ ਬਾਅਦ ਹੀ ਸ਼ਹਾਦਤ ਹੋ ਗਈ ਉਹਨਾਂ ਦੀ। ਸਰਹੱਦ ਤੋਂ ਉਹ ਇੱਧਰ ਰਾਤ ਨੂੰ ਕਿਸੇ ਠਾਹਰ ਤੇ ਆਏ ਸਨ। ਅੰਮ੍ਰਿਤਸਰ ਦਾ ਇਲਾਕਾ ਸੀ ਤੇ ਉਹ ਤਿੰਨ ਸਿੰਘ ਸਨ। ਸਵੇਰੇ ਬੀ ਐਸ ਐਫ ਦਾ ਘੇਰਾ ਪੈ ਗਿਆ ਉਹਨਾਂ ਨੂੰ। ਸਾਰਾ ਦਿਨ ਮੁਕਾਬਲਾ ਚੱਲਿਆ ਤੇ ਤਿੰਨੋਂ ਸਿੰਘ ਅਖੀਰ ਤੱਕ ਜੂਝਦੇ ਸ਼ਹੀਦ ਹੋ ਗਏ। ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਵਿੱਚ ਇੱਕ ਸਿੰਘ ਗੁਰਦੀਪ ਸਿੰਘ ਵਕੀਲ ਪਿੰਡ ਮਨਿਆਲਾ ਤੇ ਇੱਕ ਹੋਰ ਸਿੰਘ ਪੰਜੋਖੜਾ ਸਾਹਿਬ ਕੋਲ ਦਾ ਸੀਗਾ।
ਜਿਸ ਦਾ ਨਾਂ ਹਰਿੰਦਰ ਸਿੰਘ ਬੱਗਾ ਸੀ। ਉਹ ਬਚ ਗਿਆ ਸੀ ਤੇ ਕਈ ਚਿਰ ਪੁਲਿਸ ਦੀ ਕੈਦ ਵਿੱਚ ਰਿਹਾ, ਪਰ ਉਹਦਾ ਕੋਈ ਪਤਾ ਨਹੀਂ ਲੱਗਿਆ ਫਿਰ। ਉਹ ਕੋਈ ਦੋ ਕੁ ਸਾਲ ਜੰਗ ਵਿੱਚ ਰਹੇ। ਇਸ ਦੌਰਾਨ ਅਨੇਕਾਂ ਸਿੰਘਾਂ ਤੇ ਅਠਾਰਾਂ ਵਾਲਿਆਂ ਦੇ ਉਹਨਾਂ ਦੇ ਜੀਵਨ ਦਾ ਪ੍ਰਭਾਵ ਪਿਆ, ਜਿਸ ਨੂੰ ਤੁਸੀਂ ਬਿਆਨ ਨਹੀਂ ਕਰ ਸਕਦੇ। ਉਹ ਕੁਝ ਇਸ ਤਰ੍ਹਾਂ ਹੈ ਕਿ ਜਦੋਂ ਉਹ ਨਾਲ ਹੁੰਦੇ ਤਾਂ ਰੱਬ ਵਰਗਾ ਆਸਰਾ ਹੁੰਦਾ ਸੀ। ਪਿਆਰ, ਨਿਮਰਤਾ, ਸ਼ਾਂਤੀ ਤੇ ਸਕੂਨ ਦਾ ਅਨੁਭਵ ਹੁੰਦਾ ਸੀ ਸਾਨੂੰ। ਇੰਜ ਲੱਗਦਾ ਸੀ ਵੀ ਜੋ ਕੁਝ ਹੈ ਉਹ ਸਹੀ ਹੈ ਤੇ ਇਸੇ ਤਰ੍ਹਾਂ ਹੀ ਹੋਣਾ ਹੈ। ਖਾੜਕੂ ਸੰਘਰਸ਼ ਦੇ ਰਾਹ ਤੇ ਸ਼ਹਾਦਤ ਦਾ ਚਾਅ ਹੋਰ ਦ੍ਰਿੜ ਹੁੰਦਾ ਸੀ ਸਾਡਾ। ਰਾਤ ਨੂੰ ਗੱਲਾਂ ਕਰਦਿਆਂ ਵਕਤ ਚਰਨਜੀਤ ਸਿੰਘ ਤੇ ਅਵਤਾਰ ਸਿੰਘ ਮਿਸਲਾਂ ਦੇ ਰਾਜ ਵੇਲੇ ਦੀਆਂ ਗੱਲਾਂ ਕਰਨ ਲੱਗ ਪਏ। ਅਵਤਾਰ ਸਿੰਘ ਦਾਊ ਮਾਜਰਾ ਇਸ ਬਾਬਤ ਕੋਈ ਕਿਤਾਬ ਪੜ੍ਹ ਰਿਹਾ ਸੀ। ਚਰਨਜੀਤ ਸਿੰਘ ਨੇ ਕਿਹਾ ਕਿ ਅੱਜ ਵੀ ਸਾਡੇ ਉਹੀ ਹਾਲਾਤ ਨੇ, ਪਰ ਗੱਦਾਰ ਬਹੁਤ ਹੋ ਗਏ ਨੇ। ਬਾਬਾ ਜੀ ਬੋਲਦੇ ਨਹੀਂ ਸੀ ਹੁੰਦੇ। ਉਹਨਾਂ ਨੇ ਕਿਹਾ ਵੀ ਹਾਲਾਤ ਉਹੋ ਜਿਹੇ ਹੀ ਨੇ, ਪਰ ਉਸ ਵਕਤ ਸਿੰਘਾਂ ਦੇ ਕਿਰਦਾਰ ਉੱਚੇ ਸਨ, ਸਿਮਰਨ ਵੱਡੇ ਸਨ, ਪੰਥ ਅੱਵਲ ਸੀ। ਹੁਣ ਫਰਕ ਹੈ, ਸਾਡੇ ਵਿੱਚ ਉਹ ਸਿਦਕ ਤੇ ਸਬਰ ਨਹੀਂ ਹੈਗਾ। ਇੱਕ ਵਾਰ ਉਹਨਾਂ ਨੂੰ ਗੜ੍ਹਦੀਵਾਲਾ ਨੇੜੇ ਕਿਸੇ ਪਿੰਡ ਵਿੱਚ ਮਿਲੇ ਤੇ ਇਕੱਠਿਆਂ ਰਾਤ ਕੀਤੀ। ਇਹ ਬਲੈਕ ਥੰਡਰ ਤੋਂ ਪਹਿਲਾਂ ਦੀ ਗੱਲ ਹੈ। ਅੰਮ੍ਰਿਤਸਰ ਵਿੱਚ ਸੰਘਰਸ਼ ਦੇ ਨਾਂ ਤੇ ਕਈ ਤਰ੍ਹਾਂ ਦੀਆਂ ਮਾੜੀਆਂ ਘਟਨਾਵਾਂ ਹੋ ਰਹੀਆਂ ਸਨ। ਬਾਬਾ ਜੀ ਉਸ ਬਾਰੇ ਬਹੁਤ ਚਿੰਤਤ ਸਨ। ਰਾਤੀ ਲੰਬੇ ਪਿਆਂ ਉਹ ਵੀ ਬਹੁਤ ਫਿਕਰ ਵਿੱਚ ਸਨ ਕਿ ਇਹ ਬਹੁਤ ਹੀ ਵੱਡਾ ਗੁਨਾਹ ਹੋ ਰਿਹਾ ਹੈ। ਦੁਨੀਆ ਵਿੱਚ ਸਭ ਤੋਂ ਪਵਿੱਤਰ ਜਗ੍ਹਾ ਤੇ ਸਾਡੇ ਬੰਦੇ ਬੇਅਦਬੀ ਕਰ ਰਹੇ ਨੇ। ਇਸ ਨੂੰ ਕਿਸੇ ਵੀ ਤਰੀਕੇ ਰੋਕਿਆ ਜਾਵੇ, ਭਾਵੇਂ ਕੋਈ ਬਹੁਤ ਸਖਤ ਫੈਸਲਾ ਹੀ ਕਿਉਂ ਨਾ ਲੈਣਾ ਪਵੇ। ਇਹੋ ਜਿਹੇ ਸਿੰਘ ਸੀ ਜਿਨ੍ਹਾਂ ਦੇ ਆਸਰੇ ਇਹ ਸੰਘਰਸ਼ ਚੱਲ ਰਿਹਾ ਸੀ। ਇਹ ਸੰਘਰਸ਼ ਦਾ ਕੇਂਦਰੀ ਧੁਰਾ ਸਨ, ਜਿਨ੍ਹਾਂ ਦੀ ਕਮਾਈ ਤੇ ਅਰਦਾਸ ਸਾਡਾ ਆਸਰਾ ਸੀ। ਇਹ ਉਹ ਨਾ ਦਿਖਦੀ ਛੱਤ ਸਨ ਜਿਸ ਆਸਰੇ ਅਸੀਂ ਖੜ੍ਹੇ ਸੀ। ਇਹਨਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਕਿਉਂਕਿ ਇਹਨਾਂ ਦੀ ਐਸੀ ਚਾਹਤ ਵੀ ਨਹੀਂ ਸੀਗੀ। ਉਹ ਜਥੇਬੰਦੀ ਵਿੱਚ ਹੋ ਕੇ ਵੀ ਸਿਰਫ ਪੰਥ ਦੇ ਸਨ। ਇਹਨਾਂ ਦੇ ਜੀਵਨ ਤੇ ਉਸ ਦੀ ਉਚਾਈ ਨੂੰ ਸਮਝਣ ਅਤੇ ਅਪਣਾਉਣ ਨਾਲ ਸਾਡਾ ਰਾਹ ਰੌਸ਼ਨ ਹੋਵੇਗਾ। ਇੱਕ ਵਾਰ ਬਾਬਾ ਜੀ ਨੂੰ ਅਸੀਂ ਕਿਸੇ ਠਾਹਰ ਤੇ ਛੱਡਿਆ। ਇੱਕ ਮਹੀਨੇ ਵਿੱਚ ਇੱਕ ਛੋਟਾ ਜਿਹਾ ਪਿੰਡ ਇਹਨਾਂ ਦਾ ਭਗਤ ਹੋ ਗਿਆ। ਗੁਰੂ ਘਰ ਦੀ ਸਾਰੀ ਸੇਵਾ ਵੀ ਕਰਦੇ ਸਨ ਤੇ ਉਸ ਘਰ ਦਾ ਸਾਰਾ ਖੇਤੀ ਦਾ ਤੇ ਡੰਗਰਾਂ ਦਾ ਕੰਮ ਵੀ ਆਪ ਹੀ ਕਰਦੇ ਸਨ। ਇਹ ਚੁੱਪ ਕਰਕੇ ਕੰਮ ਕਰਨ ਦਾ ਸੁਭਾਅ ਸੀ ਇਹਨਾਂ ਦਾ। ਬੱਚਿਆਂ ਨੂੰ ਸੰਥਿਆ ਦੇਣੀ। ਜਦੋਂ ਅਸੀਂ ਉਹਨਾਂ ਨੂੰ ਲੈਣ ਗਏ ਤਾਂ ਪਿੰਡ ਵਾਲੇ ਉਹਨਾਂ ਨੂੰ ਤੋਰਨ ਨੂੰ ਤਿਆਰ ਨਹੀਂ ਸਨ। ਆਉਣ ਵੇਲੇ ਕੁਝ ਬੀਬੀਆਂ ਤਾਂ ਰੋਈ ਪਈਆਂ ਸਨ। ਬਾਬਾ ਦਲਵਿੰਦਰ ਸਿੰਘ ਉਹ ਬਹੁਤ ਘੱਟ ਬੋਲਦਾ ਸੀ। ਤੁਹਾਨੂੰ ਉਹਦੀ ਗੱਲ ਸਮਝਣ ਲਈ ਉਹਦੇ ਨੇੜੇ ਜਾਣਾ ਪੈਂਦਾ ਸੀ, ਕਿਉਂਕਿ ਉਸ ਤੋਂ ਉੱਚਾ ਨਹੀਂ ਬੋਲਿਆ ਜਾਂਦਾ ਸੀ। ਉਹ ਸੰਘਰਸ਼ ਦੀ ਰੂਹਾਨੀ ਅਜ਼ਮਤ ਦਾ ਮੋਤੀ ਸੀ। ਉਹਦੇ ਉੱਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸੀ। ਉਹਦਾ ਧਿਆਨ ਸਦਾ ਗੁਰੂ ਚਰਨਾਂ ਵਿੱਚ ਹੀ ਰਹਿੰਦਾ ਸੀ। ਉਹ ਥੋੜ੍ਹਾ ਖਾਂਦਾ, ਥੋੜ੍ਹਾ ਸੌਂਦਾ ਤੇ ਬਹੁਤ ਘੱਟ ਬੋਲਦਾ ਸੀ। ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਵੱਧ ਤੋਂ ਵੱਧ ਸਮਾਂ Gurbani ਪੜ੍ਹੇ, ਕੀਰਤਨ ਕਰੇ, ਸਿਮਰਨ ਕਰੇ ਜਾਂ ਫਿਰ ਸੇਵਾ ਕਰੇ। ਉਹਦਾ ਵੱਸ ਚੱਲਦਾ ਤਾਂ ਉਹ ਗੱਲਬਾਤ ਵਿੱਚ ਸ਼ਾਮਲ ਨਹੀਂ ਹੁੰਦਾ ਸੀ। ਉਹ ਕਮਾਂਡੋ ਫੋਰਸ ਦਾ ਮੁਖੀ ਪੰਜ ਸਿੰਘਾਂ ਵੱਲੋਂ ਹੁਕਮ ਕਰਕੇ ਬਣਾਇਆ ਗਿਆ ਸੀ, ਨਹੀਂ ਤਾਂ ਉਹਨੇ ਬਣਨਾ ਨਹੀਂ ਸੀਗਾ। ਹਮਲੇ ਉੱਤੇ ਜਾਣ ਦੀ ਵੀ ਉਹਦੀ ਕੋਈ ਚਾਹਨਾ ਨਹੀਂ ਹੁੰਦੀ ਸੀ, ਪਰ ਸਿੰਘਾਂ ਵੱਲੋਂ ਸਾਂਝਾ ਹੁਕਮ ਹੋਣ ਤੇ ਉਹ ਸਭ ਤੋਂ ਮੂਹਰੇ ਹੋ ਕੇ ਜਾਨ ਵਾਰਨ ਵਾਲਾ ਸੀ। ਉਸ ਦੀ ਅਵਸਥਾ ਅਜਿਹੀ ਹੋ ਗਈ ਸੀ ਕਿ ਉਹ ਦੁਸ਼ਮਣ ਨੂੰ ਦੁਸ਼ਮਣ ਨਹੀਂ ਮੰਨਦਾ ਸੀ ਤੇ ਉਹ ਅਕਾਲ ਪੁਰਖ ਦੇ ਭਾਣੇ ਨੂੰ ਸਭ ਕੁਝ ਸਮਝਣ ਲੱਗ ਪਿਆ ਸੀ ਤੇ ਉਹਦੇ ਮੁਤਾਬਕ ਚੱਲਣ ਦਾ ਯਤਨ ਕਰਦਾ ਰਹਿੰਦਾ ਸੀ।
ਜਦੋਂ ਵੀ ਕਿਤੇ ਸਿੰਘਾਂ ਦਾ ਇਕੱਠ ਹੁੰਦਾ, ਉਹ ਤਾਂ ਸੁਣਦੇ ਹੀ ਹੁੰਦੇ ਸੀ, ਪਰ ਸਿੰਘਾਂ ਨੇ ਕਈ ਵਾਰ ਪੁੱਛਣ ਲੱਗ ਪੈਣਾ ਬਈ ਅੱਗੇ ਕੀ ਬਣੇਗਾ, ਸਾਡਾ ਕੌਮੀ ਘਰ ਕਦੋਂ ਬਣੇਗਾ? ਤਾਂ ਬਾਬਾ ਜੀ ਇਸ ਤੋਂ ਜ਼ਿਆਦਾ ਕੁਝ ਨਾ ਕਹਿੰਦੇ ਕਿ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰੋ, ਅਰਦਾਸ ਕਰਿਆ ਕਰੋ, ਹੋਰ ਪਾਠ ਕਰਿਆ ਕਰੋ। ਉਸ ਵਕਤ ਕਦੇ ਨਹੀਂ ਸੋਚਿਆ ਸੀ, ਪਰ ਹੁਣ ਇਹ ਸੋਚਦੇ ਹਾਂ ਕਿ ਉਹ ਸਹਿਜ ਭਰੀ ਗੰਭੀਰਤਾ ਨਾਲ ਇਹੋ ਹੀ ਗੱਲਾਂ ਤੇ ਜ਼ੋਰ ਦਿੰਦੇ ਸੀ ਜੋ ਹੁਣ ਸਿੱਖਾਂ ਦੇ ਹਾਲਾਤ ਨੇ। ਹੁਣ ਉਹਨਾਂ ਦੀ ਗੱਲ ਦੀ ਜ਼ਿਆਦਾ ਸਮਝ ਪੈਂਦੀ ਹੈ ਸਾਨੂੰ। ਦੋਸਤੋ, ਇਹ ਸਨ ਬਾਬਾ ਦਲਵਿੰਦਰ ਸਿੰਘ ਜੀ। ਇਹੋ ਜਿਹੀਆਂ ਪਹੁੰਚੀਆਂ ਹੋਈਆਂ ਰੂਹਾਂ ਬਹੁਤ ਹੀ ਸੰਘਰਸ਼ ਵਿੱਚ ਵਿਚਰੀਆਂ ਤੇ ਜਾਮੇ ਸ਼ਹਾਦਤ ਪੀ ਗਈਆਂ, ਜਿਨ੍ਹਾਂ ਬਾਰੇ ਬਹੁਤ ਹੀ ਘੱਟ ਲੋਕ ਜਾਣਦੇ ਨੇ ਤੇ ਜਿਨ੍ਹਾਂ ਬਾਰੇ ਕਦੇ ਲਿਖਿਆ ਜਾਂ ਪੜ੍ਹਿਆ ਵੀ ਨਹੀਂ ਗਿਆ। ਹਾਲੇ ਵੀ ਅਜਿਹੀਆਂ ਬਹੁਤ ਹੀ ਜ਼ਿਆਦਾ ਰੂਹਾਂ ਬਾਕੀ ਨੇ ਜਿਨ੍ਹਾਂ ਬਾਰੇ ਕਦੇ ਪੜ੍ਹਿਆ ਜਾਂ ਸੁਣਿਆ ਨਹੀਂ ਗਿਆ, ਜਿਨ੍ਹਾਂ ਨੂੰ ਲੋਕਾਂ ਨੇ ਵਿਸਾਰ ਦਿੱਤਾ, ਪਰ ਕਦੇ ਨਾ ਕਦੇ ਉਹਨਾਂ ਦੀ ਸੱਚਾਈ, ਉਹਨਾਂ ਦਾ ਜੀਵਨ ਸਾਡੇ ਮੂਹਰੇ ਜ਼ਰੂਰ ਆਵੇਗਾ। ਸੋ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।